ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਇੱਕ ਹਰਕਤ ਦੇਖਣ ਨੂੰ, ਜਿਸ ਦੇ ਵਿੱਚ ਜਿਹੜੀ ਇੱਕ ਮਹਿਲਾ ਆਪਣੇ ਪਤੀ ਨਾਲ ਆਉਂਦੀ ਹੈ, ਗੱਡੀ ਦੇ ਵਿੱਚੋਂ ਜੂਸ ਪੀਂਦੇ ਹੁੰਦੇ ਆ, ਪਰ ਜਦੋਂ ਗੱਡੀ ਗਲਤ ਜਗ੍ਹਾ ਖੜ੍ਹੀ ਤੇ ਪੁਲਿਸ ਮੁਲਾਜ਼ਮ ਵੱਲੋਂ ਉਹਦਾ ਚਲਾਨ ਕੱਟਿਆ ਜਾਂਦਾ। ਪਰ ਜਿਹੜੀ ਔਰਤ ਆ, ਜਿਹਦਾ ਗੱਡੀ ਚਲਾਨ ਵੱਟਿਆ ਜਾਂਦਾ, ਉਹ ਔਰਤ ਗਰਭਵਤੀ ਹੁੰਦੀ ਆ ਤੇ ਪੁਲਿਸ ਮੁਲਾਜ਼ਮ ਦੇ ਵੱਲੋਂ ਉਸ ਨੂੰ ਆਪਣੇ ਕੋਲ ਸੱਦਿਆ ਜਾਂਦਾ। ਜਦੋਂ ਚੱਲਦੇ ਆ, ਉੱਥੇ ਹੀ ਖੜ੍ਹੇ ਸਥਾਨਕ ਲੋਕਾਂ ਦੇ ਵੱਲੋਂ ਉਸ ਔਰਤ ਦੀ ਜਿਹੜੀ ਵੀਡੀਓ ਬਣਾ ਲਈ ਜਾਂਦੀ ਆ ਤੇ ਪੁਲਿਸ ਮੁਲਾਜ਼ਮ ਨੂੰ ਕਿਹਾ ਜਾਂਦਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਇੱਕ ਮਹਿਲਾ ਨੂੰ ਆਪਣੇ ਕੋਲ ਕਿਉਂ ਸੱਦਿਆ? ਕਿਉਂਕਿ ਉਹ ਗਰਭਵਤੀ ਆ, ਤੁਸੀਂ ਇਹਨਾਂ ਨੂੰ ਕਿਉਂ ਤੰਗ ਪਰੇਸ਼ਾਨ ਕਰਦੇ ਹੋ? ਲਗਾਤਾਰ ਇਹ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਪ੍ਰੈਗਨੈਂਟ ਨੇ? ਓ ਮਾਈ ਗੋਡ, ਇੰਨਾ ਯਾਰ ਕਹਿਰ।
और सर, सर्विसमैन आदमी मैं खुद।
और भैया, कैंट से हम आए हैं इतनी दूर से भैया।
इतनी दूर से 2 मिनट जूस पिला रहा था, इतनी देर में।
ਯਾਰ, ਰਿਕੁਐਸਟ ਤੇ ਮੰਨ ਲਿਆ ਕਰੋ ਸਰ। ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਜੇ। ਓ ਮਾਈ ਗੋਡ।
के भैया, हम भी ऐसे
सर, थोड़ा देख।
ਕਿੱਥੋਂ ਆਏ ਭਾਜੀ?
हम तो सर उधर से आए हैं।
माता कैंट से।
ਜੂਸ ਪੀ ਰਹੇ ਸੀ, ਜੂਸ?
हाँ।
ਜੂਸ ਪੀ ਰਹੇ ਸੀ?
हाँ, दवाई लेके आए थे भैया, एमएच से देखो लगवा के।
ਤੇ ਗੱਡੀ ਟੋ ਕਰਕੇ ਲੈ ਆਏ, ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ।
नहीं, हमको मिले नहीं, मिले नहीं सर, हमारे को मिले नहीं, हमारे को सर मिले नहीं।
ਹੁਣ ਤੇ ਇਹਨਾਂ ਦੀ ਕੰਸੈਸ਼ਨ ਕਰ ਦੋਗੇ ਸਰ?
फोन करके आया आपने, फोन हमारे को मिला नहीं। अरे।
ਪ੍ਰੈਗਨੈਂਟ ਨੇ? ਓ ਮਾਈ ਗੋਡ, ਇੰਨਾ ਯਾਰ ਕਹਿਰ।
और सर, सर्विसमैन आदमी मैं खुद।
और भैया, कैंट से हम आए हैं इतनी दूर से भैया।
इतनी दूर से 2 मिनट जूस पिला रहा था, इतनी देर में।
ਯਾਰ, ਰਿਕੁਐਸਟ ਤੇ ਮੰਨ ਲਿਆ ਕਰੋ ਸਰ। ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਜੇ। ਓ ਮਾਈ ਗੋਡ।
के भैया, हम भी ऐसे
सर, थोड़ा देख।
ਕਿੱਥੋਂ ਆਏ ਭਾਜੀ?
हम तो सर उधर से आए हैं।
माता कैंट से।
ਜੂਸ ਪੀ ਰਹੇ ਸੀ, ਜੂਸ?
हाँ।
ਜੂਸ ਪੀ ਰਹੇ ਸੀ?
हाँ, दवाई लेके आए थे भैया, एमएच से देखो लगवा के।
ਤੇ ਗੱਡੀ ਟੋ ਕਰਕੇ ਲੈ ਆਏ, ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ।
नहीं, हमको मिले नहीं, मिले नहीं सर, हमारे को मिले नहीं, हमारे को सर मिले नहीं।
ਹੁਣ ਤੇ ਇਹਨਾਂ ਦੀ ਕੰਸੈਸ਼ਨ ਕਰ ਦੋਗੇ ਸਰ?
फोन करके आया आपने, फोन हमारे को मिला नहीं।
ਹਾਲਾਂਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਪਰ ਉੱਥੇ ਲੋਕਾਂ ਦੇ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਹੈ, ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ, ਜਿਸ ਦੇ ਵਿੱਚ ਸਾਫ਼ ਪਤੀ ਪਤਨੀ ਸਾਫ਼ ਕਹਿ ਨਜ਼ਰ ਆ ਰਿਹਾ ਕਿ ਸਾਨੂੰ ਵੀ ਮੇਰੀ ਪਤਨੀ ਨੂੰ ਬਹੁਤ ਦਿੱਕਤ ਹੈ। ਪਤੀ ਕਹਿੰਦਾ ਕਿ ਉਸ ਨੂੰ ਡਾਕਟਰ ਦੇ ਵੱਲੋਂ ਜੂਸ ਪੀਣ ਨੂੰ ਦੱਸਿਆ, ਜਦੋਂ ਚੱਲਦੇ ਹਾਂ ਜੂਸ ਪੀ ਰਹੇ ਸੀ ਅਤੇ ਅਸੀਂ ਨਾਲ ਸੜਕ ਤੇ ਖੜ੍ਹੇ ਸੀਗੇ ਅਤੇ ਸਾਡੀ ਗੱਡੀ ਸਾਈਡ ਤੇ ਖੜ੍ਹੀ। ਜਦੋਂ ਚੱਲਦੇ ਹਾਂ, ਪੁਲਿਸ ਦੇ ਵੱਲੋਂ ਸਾਡੀ ਗੱਡੀ ਦਾ ਚਲਾਨ ਕੀਤਾ ਗਿਆ। ਦੱਸ ਦਈਏ ਕਿ ਉੱਥੇ ਹੀ ਪੁਲਿਸ ਮੁਲਾਜ਼ਮ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਕਿ ਇਹਨਾਂ ਨੇ ਸਾਨੂੰ ਇੱਥੇ ਸੱਦਿਆ ਅਤੇ ਸਾਡੀ ਇੱਥੇ ਮੇਰੀ ਪਤਨੀ ਵੀ ਤੰਗ ਪਰੇਸ਼ਾਨ ਹੋਈ ਹੈ, ਕਿਉਂਕਿ ਉਹ ਗਰਭਵਤੀ ਹੈ, ਜਿਹਦੇ ਵਿੱਚ ਬੱਚਾ ਹੋਣ ਵਾਲਾ ਹੈ, ਪਰ ਕਿਤੇ ਨਾ ਕਿਤੇ ਉਹਨੂੰ ਬਾਹਲੀ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਕਰਨਾ ਪਿਆ। ਹਾਲਾਂਕਿ ਜਿਹੜੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਵੀਡੀਓ ਜਿਹੜੀ ਅੰਮ੍ਰਿਤਸਰ ਦੱਸੀ ਜਾ ਰਹੀ ਹੈ, ਅੰਮ੍ਰਿਤਸਰ ਦੱਸੀ ਜਾ ਰਹੀ ਹੈ ਤੇ ਲਗਾਤਾਰ ਕਾਫੀ ਸੋਸ਼ਲ ਮੀਡੀਆ ਤੇ ਜਿਹੜੀ ਅੱਗ ਦੇ ਵਾਂਗ ਵੀਡੀਓ ਇਹ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਵੇਂ ਪੁਲਿਸ ਮੁਲਾਜ਼ਮ ਦੇ ਉੱਤੇ ਵੀ ਉੱਥੇ ਦੇ ਲੋਕਾਂ ਦੇ ਵੱਲੋਂ ਅਤੇ ਪਤੀ ਪਤਨੀ ਦੇ ਵੱਲੋਂ ਜਿਹੜੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਇੱਕ ਹਰਕਤ ਦੇਖਣ ਨੂੰ, ਜਿਸ ਦੇ ਵਿੱਚ ਜਿਹੜੀ ਇੱਕ ਮਹਿਲਾ ਆਪਣੇ ਪਤੀ ਨਾਲ ਆਉਂਦੀ ਹੈ, ਗੱਡੀ ਦੇ ਵਿੱਚੋਂ ਜੂਸ ਪੀਂਦੇ ਹੁੰਦੇ ਆ, ਪਰ ਜਦੋਂ ਗੱਡੀ ਗਲਤ ਜਗ੍ਹਾ ਖੜ੍ਹੀ ਤੇ ਪੁਲਿਸ ਮੁਲਾਜ਼ਮ ਵੱਲੋਂ ਉਹਦਾ ਚਲਾਨ ਕੱਟਿਆ ਜਾਂਦਾ। ਪਰ ਜਿਹੜੀ ਔਰਤ ਆ ਜਿਹਦਾ ਗੱਡੀ ਚਲਾਨ ਵੱਟਿਆ ਜਾਂਦਾ, ਉਹ ਔਰਤ ਗਰਭਵਤੀ ਹੁੰਦੀ ਆ ਤੇ ਪੁਲਿਸ ਮੁਲਾਜ਼ਮ ਦੇ ਵੱਲੋਂ ਉਸ ਨੂੰ ਆਪਣੇ ਕੋਲ ਸੱਦਿਆ ਜਾਂਦਾ। ਜਦੋਂ ਚੱਲਦੇ ਆ, ਉੱਥੇ ਹੀ ਖੜ੍ਹੇ ਸਥਾਨਕ ਲੋਕਾਂ ਦੇ ਵੱਲੋਂ ਉਸ ਔਰਤ ਦੀ ਜਿਹੜੀ ਵੀਡੀਓ ਬਣਾ ਲਈ ਜਾਂਦੀ ਆ ਤੇ ਪੁਲਿਸ ਮੁਲਾਜ਼ਮ ਨੂੰ ਕਿਹਾ ਜਾਂਦਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਇੱਕ ਮਹਿਲਾ ਨੂੰ ਆਪਣੇ ਕੋਲ ਕਿਉਂ ਸੱਦਿਆ? ਕਿਉਂਕਿ ਉਹ ਗਰਭਵਤੀ ਆ, ਤੁਸੀਂ ਇਹਨਾਂ ਨੂੰ ਕਿਉਂ ਤੰਗ ਪਰੇਸ਼ਾਨ ਕਰਦੇ ਹੋ? ਲਗਾਤਾਰ ਇਹ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਪ੍ਰੈਗਨੈਂਟ ਨੇ? ਓ ਮਾਈ ਗੋਡ, ਇੰਨਾ ਯਾਰ ਕਹਿਰ।
और सर, सर्विस मैन आदमी मैं खुद।
भैया, कैंट से हम आए हैं इतनी दूर से भैया।
इतनी दूर से 2 मिनट जूस पिला रहा था, इतनी देर में।
ਯਾਰ, ਰਿਕੁਐਸਟ ਤੇ ਮੰਨ ਲਿਆ ਕਰੋ ਸਰ। ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਜੇ। ਓ ਮਾਈ ਗੋਡ।
के भैया, हम भी ऐसे
सर, थोड़ा देख।
ਕਿੱਥੋਂ ਆਏ ਭਾਜੀ?
हम तो सर उधर से आर्मी से आए हैं।
हाँ सर, कैंट से।
ਜੂਸ ਪੀ ਰਹੇ ਸੀ, ਜੂਸ?
हाँ।
ਜੂਸ ਪੀ ਰਹੇ ਸੀ?
हाँ, दवाई लेके आए थे भैया, एमएच से देखो लगवा के।
ਤੇ ਗੱਡੀ ਟੋ ਕਰਕੇ ਲੈ ਆਏ, ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ?
नहीं, हमको मिले नहीं, मिले नहीं सर, हमारे को मिले नहीं, हमारे को सर मिले नहीं।
ਹੁਣ ਤੇ ਇਹਨਾਂ ਦੀ ਕੰਸੈਸ਼ਨ ਕਰ ਦੋਗੇ ਸਰ?
फोन करके आया, आपने फोन करा था? हमारे को मिला नहीं। अरे।
ਪ੍ਰੈਗਨੈਂਟ ਨੇ? ਓ ਮਾਈ ਗੋਡ, ਇੰਨਾ ਯਾਰ ਕਹਿਰ।
और सर, सर्विस मैन आदमी मैं खुद।
भैया, कैंट से हम आए हैं इतनी दूर से भैया।
इतनी दूर से 2 मिनट जूस पिला रहा था, इतनी देर में।
ਯਾਰ, ਰਿਕੁਐਸਟ ਤੇ ਮੰਨ ਲਿਆ ਕਰੋ ਸਰ। ਇੱਕ ਪ੍ਰੈਗਨੈਂਟ ਲੇਡੀ ਨੂੰ ਸਰ ਤੁਸੀਂ ਤੰਗ ਕਰਦੇ ਪਏ ਜੇ। ਓ ਮਾਈ ਗੋਡ।
के भैया, हम भी ऐसे
सर, थोड़ा देख।
ਕਿੱਥੋਂ ਆਏ ਭਾਜੀ?
हम तो सर उधर से आर्मी से आए हैं।
हाँ सर, कैंट से।
ਜੂਸ ਪੀ ਰਹੇ ਸੀ, ਜੂਸ?
हाँ।
ਜੂਸ ਪੀ ਰਹੇ ਸੀ?
हाँ, दवाई लेके आए थे भैया, एमएच से देखो लगवा के।
ਤੇ ਗੱਡੀ ਟੋ ਕਰਕੇ ਲੈ ਆਏ, ਕੋਈ ਰਿਕੁਐਸਟ ਨਹੀਂ ਮੰਨੀ ਇਹਨਾਂ ਨੇ?
नहीं, हमको मिले नहीं, मिले नहीं सर, हमारे को मिले नहीं, हमारे को सर मिले नहीं।
ਹੁਣ ਤੇ ਇਹਨਾਂ ਦੀ ਕੰਸੈਸ਼ਨ ਕਰ ਦੋਗੇ ਸਰ?
फोन करके आया, आपने फोन करा था? हमारे को मिला नहीं।
ਹਾਲਾਂਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਪਰ ਉੱਥੇ ਲੋਕਾਂ ਦੇ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਹੈ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ, ਜਿਸ ਦੇ ਵਿੱਚ ਸਾਫ਼ ਪਤੀ ਪਤਨੀ ਸਾਫ਼ ਕਹਿ ਨਜ਼ਰ ਆ ਰਿਹਾ ਕਿ ਸਾਨੂੰ ਵੀ ਮੇਰੀ ਪਤਨੀ ਨੂੰ ਬਹੁਤ ਦਿੱਕਤ ਹੈ। ਪਤੀ ਕਹਿੰਦਾ ਕਿ ਉਸ ਨੂੰ ਡਾਕਟਰ ਦੇ ਵੱਲੋਂ ਜੂਸ ਪੀਣ ਨੂੰ ਦੱਸਿਆ, ਜਦੋਂ ਚੱਲਦੇ ਹਾਂ ਜੂਸ ਪੀ ਰਹੇ ਸੀ ਅਤੇ ਅਸੀਂ ਨਾਲ ਸੜਕ 'ਤੇ ਖੜ੍ਹੇ ਸੀਗੇ ਅਤੇ ਸਾਡੀ ਗੱਡੀ ਸਾਈਡ 'ਤੇ ਖੜ੍ਹੀ। ਜਦੋਂ ਚੱਲਦੇ ਹਾਂ, ਪੁਲਿਸ ਦੇ ਵੱਲੋਂ ਸਾਡੀ ਗੱਡੀ ਦਾ ਚਲਾਨ ਕੀਤਾ ਗਿਆ। ਦੱਸ ਦਈਏ ਕਿ ਉੱਥੇ ਹੀ ਪੁਲਿਸ ਮੁਲਾਜ਼ਮ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਕਿ ਇਹਨਾਂ ਨੇ ਸਾਨੂੰ ਇੱਥੇ ਸੱਦਿਆ ਅਤੇ ਸਾਡੀ ਇੱਥੇ ਮੇਰੀ ਪਤਨੀ ਵੀ ਤੰਗ ਪਰੇਸ਼ਾਨ ਹੋਈ ਹੈ, ਕਿਉਂਕਿ ਉਹ ਗਰਭਵਤੀ ਹੈ, ਜਿਹਦੇ ਵਿੱਚ ਬੱਚਾ ਹੋਣ ਵਾਲਾ ਹੈ, ਪਰ ਕਿਤੇ ਨਾ ਕਿਤੇ ਉਹਨੂੰ ਬਾਹਲੀ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਕਰਨਾ ਪਿਆ। ਹਾਲਾਂਕਿ ਜਿਹੜੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਵੀਡੀਓ ਜਿਹੜੀ ਅੰਮ੍ਰਿਤਸਰ ਦੱਸੀ ਜਾ ਰਹੀ ਹੈ, ਅੰਮ੍ਰਿਤਸਰ ਦੱਸੀ ਜਾ ਰਹੀ ਹੈ ਤੇ ਲਗਾਤਾਰ ਕਾਫੀ ਸੋਸ਼ਲ ਮੀਡੀਆ ਤੇ ਜਿਹੜੀ ਅੱਗ ਦੇ ਵਾਂਗ ਵੀਡੀਓ ਇਹ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਵੇਂ ਪੁਲਿਸ ਮੁਲਾਜ਼ਮ ਦੇ ਉੱਤੇ ਵੀ ਉੱਥੇ ਦੇ ਲੋਕਾਂ ਦੇ ਵੱਲੋਂ ਅਤੇ ਪਤੀ ਪਤਨੀ ਦੇ ਵੱਲੋਂ ਜਿਹੜੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ।